ਇਹ ਸਾਇਕਲ ਆ ਜਿਵੇਂ ਤੁਸੀਂ ਦੇਖ ਰਹੇ ਆ, ਪਰ ਇਹ ਲਗਭਗ ਦੱਸਦੇ ਵੀ ਪੰਜਾਹ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਸਾਇਕਲ ਹੋਊਗਾ। ਇਹ ਇੰਗਲੈਂਡ ਦਾ ਬਣਿਆ ਹੋਇਆ ਸਾਇਕਲ ਆ। ਦੇਖ ਲਓ ਪੁਰਾਣੀਆਂ ਚੀਜ਼ਾਂ ਕਿੱਦਾਂ ਸਿੱਕੇ ਬੰਦ ਤੇ ਕਾਇਮ ਆ, ਐਨ ਡੈਨਬੋ ਲੱਗੇ ਪਏ ਆ, ਸਭ ਕੁਝ ਪ੍ਰੋਪਰ ਸਿਸਟਮ ਲੱਗਾ ਪਿਆ, ਹਲੇ ਵੀ ਉਸ ਤਰ੍ਹਾਂ ਹੀ ਪਹਿਲਾਂ ਸਾਂਭਿਆ ਹੋਇਆ ਬਿਲਕੁਲ। ਹਾਂਜੀ, ਕਿਵੇਂ ਹੋ ਸਾਰੇ? ਆ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਆਏ ਆ। ਇਹ ਸਾਇਕਲ ਆ ਜਿਵੇਂ ਤੁਸੀਂ ਦੇਖ ਰਹੇ ਆ, ਪਰ ਇਹ ਲਗਭਗ ਦੱਸਦੇ ਵੀ ਪੰਜਾਹ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਸਾਇਕਲ ਹੋਊਗਾ, ਹੋ ਸਕਦਾ ਉਸ ਤੋਂ ਵੀ ਜ਼ਿਆਦਾ ਪੁਰਾਣਾ ਹੋਵੇ। ਇਹ ਇੰਗਲੈਂਡ ਦਾ ਬਣਿਆ ਹੋਇਆ ਸਾਇਕਲ ਆ, ਪਰ ਕਿਸੇ ਕਾਰਨ ਕਰਕੇ ਇਹਦੀ ਕੰਪਨੀ ਦਾ ਨਾਂ ਜਿਹੜਾ ਮੈਂ ਪਤਾ ਕਰਨ ਦੇ ਵਿੱਚ ਅਸਮਰਥ ਰਿਹਾ। ਪਰ ਤੁਸੀਂ ਸਾਇਕਲ ਦੇਖੋ, ਪੰਜਾਹ ਸਾਲ ਪੁਰਾਣਾ ਸਾਇਕਲ ਆ ਇਹ, ਸੌਰੀ ਪੰਜਾਹ ਸਾਲ ਤੋਂ ਵੀ ਜ਼ਿਆਦਾ। ਦੇਖੋ ਤੁਸੀਂ ਕੀ ਜਗਾੜਮੈਂਟ ਲੱਗਾ ਹੋਇਆ ਵਾ ਇਹਦੇ ਉੱਤੇ, ਆ ਡੈਨਬੋ ਲੱਗਾ ਹੋਇਆ ਵਾ ਲਾਈਟ ਜਗਣ ਨੂੰ ਸਾਰਾ ਕੁਝ। ਤੇ ਇਹ ਪੰਜਾਹ ਸਾਲ ਤੋਂ ਵੀ ਵੱਧ ਕਹਿੰਦੇ ਪੁਰਾਣਾ ਸਾਇਕਲ ਆ ਤੇ ਇੰਗਲੈਂਡ ਦਾ ਬਣਿਆ ਹੋਇਆ ਵਾ। ਦੇਖੋ ਸਾਇਕਲ, ਦੇਖ ਲਓ ਪੁਰਾਣੀਆਂ ਚੀਜ਼ਾਂ ਕਿੱਦਾਂ ਸਿੱਕੇ ਬੰਦ ਤੇ ਕਾਇਮ ਆ। Old is gold. England ਦੀ ਧਰਤੀ ਦਾ ਬਣਿਆ ਹੋਇਆ ਸਾਇਕਲ ਆ। ਪਰ ਮੈਂ ਮਾਫੀ ਮੰਗਦਾ, ਕਿਸੇ ਕਾਰਨ ਕਰਕੇ ਇਹਦੀ ਕੰਪਨੀ ਦਾ ਨਾਮ ਪਤਾ ਕਰਨ 'ਚ ਅਸਮਰਥ ਆ। ਪਰ ਕੁਝ ਕੁਝ ਅੱਖਰ ਲਿਖੇ ਆ, ਪਰ ਉਹ ਪੂਰੀ ਤਰ੍ਹਾਂ ਕਲੀਅਰ ਨਹੀਂ ਹੈਗੇ ਵੀ ਕੀ ਕਹਿੰਦੇ ਆ ਉਹ। ਸੋ ਦੇਖ ਲਓ ਕਿੰਨੀ ਜ਼ਬਰਦਸਤ ਚੀਜ਼ ਹੈ, ਕਿੰਨੀ ਜ਼ਬਰਦਸਤ ਟੈਕਨੋਲੋਜੀ ਆ। ਲਾਈਟਾਂ ਦਾ ਸਾਰਾ ਪੂਰਾ ਪ੍ਰਬੰਧ ਸੀ ਉਦੋਂ ਵੀ, ਐਨ ਡੈਨਬੋ ਲੱਗੇ ਪਏ ਆ, ਸਭ ਕੁਛ ਪ੍ਰੋਪਰ ਸਿਸਟਮ ਲੱਗਾ ਪਿਆ, ਹਲੇ ਵੀ ਉਸ ਤਰ੍ਹਾਂ ਹੀ ਪਹਿਲਾਂ ਸਾਂਭਿਆ ਹੋਇਆ ਬਿਲਕੁਲ। ਨੇੜੇ ਕਰਕੇ ਦਿਖਾਉਣਾ, ਦੇਖੋ ਲਾਈਟ ਲੱਗੀ ਆ। ਤੇ ਇਹ ਟਰਾਈ ਆਪਣਾ ਸਾਇਕਲ ਜਿਹੜਾ ਵਾ ਇਹ ਇੰਗਲੈਂਡ ਵੱਲੋਂ ਤਿਆਰ ਕੀਤਾ ਗਿਆ, ਮੇਡ ਇਨ ਇੰਗਲੈਂਡ ਆ। ਪਰ ਇਹਦੀ ਮੈਂ ਕੰਪਨੀ ਦਾ ਨਾਂ ਨਹੀਂ ਪਤਾ ਕਰ ਸਕਿਆ। ਪਰ ਚੀਜ਼ ਦੇਖੋ ਤੁਸੀਂ, ਪੰਜਾਹ ਸਾਲ ਤੋਂ ਵੀ ਵੱਧ ਪੁਰਾਣਾ cycle. Thank you video watch ਕਰਨ ਲਈ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਉਣਗੀਆਂ, channel ਨੂੰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। Thank you very much, ਧੰਨਵਾਦ ਤੁਹਾਡਾ ਇੱਕ ਵਾਰ ਫਿਰ।